ਕਾਲਾ ਚਸ਼ਮਾ ਜੱਜਦਾ ਜੱਜਦਾ ਕਿ ਨਹੀਂ ਜੱਜਦਾ ਘੋੜੇ ਮੁਕਰੇ ਦੀ ਗੁਰੇ ਮੁਕਰੇ ਤੇ ਜੱਜਦਾ ਕਿ ਨਹੀਂ ਜੱਜਦਾ ਮੁਕਰੇ ਦੀ ਗੱਲ ਕਰ ਰਹੀ ਅੱਜ ਸੀਐਮ ਸਾਹਿਬ ਜੀ ਸੀਐਮ ਨੂੰ ਇਹੀ ਤਦੇ ਪਾ ਕੇ ਵਿਖਾਇਆ ਸੀਗਾ ਕਿ ਕਿਤਾ ਵਧੀਆ ਪਾਈਦੇ ਆ ਜੀ ਤੇ ਜਦ ਪਾਈਦੇ ਤੇ ਰਾਤ ਨੂੰ ਜਾਂ ਕਮਰੇ ਅੰਦਰ ਲਾ ਵੀ ਲਈਦੇ ਆ ਇਹ ਸ਼ੁਕਰ ਹੈ ਲਾ ਤੇ ਜੇ ਲਾ ਪ੍ਰੀਤ ਨੇ ਕੱਦਾ ਕੁਝ ਹੁਣ ਮਾਰਦਾ ਹੀ ਫੇਰ ਕੀ ਹੋ ਗਿਆ 10 ਦਿਨ ਦਾ ਭਾਈ ਚਲੋ ਛੱਡੋ ਇਹ ਗੱਲਾਂ ਨੂੰ ਹੈਲੋ ਆਨਰੇਬਲ ਜੇ ਕੋਈ ਨਹੀਂ ਚੰਗੇ ਵੈਸੇ ਤਾਂ ਆ ਸਾਹਮਣੇ ਗੇਟ ਆ ਜੀ ਪੰਜਾਬ ਪੁਲਿਸ ਲਾਈਨ ਪਟਿਆਲਾ ਹੁਣ ਮੈਨੂੰ ਤਾਂ ਨਿਕਲਣ ਵੇਲੇ ਵੀ ਤੁਸੀਂ ਘੇਰਿਆ ਹੋਇਆ ਮਤਲਬ ਕਿ ਪ੍ਰੈਸ ਦੇ ਇਹ ਸਾਰਾ ਜਿਹੜਾ ਮੀਡੀਆ ਟ੍ਰਾਇਲ ਸਰਕਾਰ ਕਰਨਾ ਚਾਹੁੰਦੀ ਹੈ ਨਾ ਜੀ ਉਹਨਾਂ ਨੂੰ ਮੁਬਾਰਕ ਮੈਂ ਅੱਜ ਕਿਉਂ ਆਇਆ ਆਨਰੇਬਲ ਸੁਪਰੀਮ ਕੋਰਟ ਦੀਆਂ ਇਹ ਡਾਇਰੈਕਸ਼ਨ ਜੀ ਤੇ ਆਨਰੇਬਲ ਸੁਪਰੀਮ ਕੋਰਟ 'ਚ ਦਾਸ ਦਾ اٹਟ ਵਿਸ਼ਵਾਸ ਆ ਔਰ ਮੇਰਾ ਇਹ ਮੰਨਣਾ ਕਿ ਨਿਆਇ ਪਾਲਿਕਾ ਔਨਰੇਬਲ ਹਾਈ ਕੋਰਟ ਚ ਜਦੋਂ ਮੈਨੂੰ ਰਿਲੀਫ ਮਿਲੀ ਉਦੋਂ ਵੀ ਸਰਕਾਰ ਨੂੰ ਕੋਈ ਜਵਾਬ ਨਹੀਂ ਆਇਆ ਔਰ ਜੇ ਸੁਪਰੀਮ ਕੋਰਟ ਚ ਅੱਜ ਸਰਕਾਰ ਗਈ ਹੈ ਜ਼ਮਾਨਤ ਮੇਰੀ ਕੈਨਸਲ ਕਰਾਉਣ ਲਈ 3 ਸਾਲ ਲੱਗੇ ਜੀ ਇਹਨਾਂ ਨੂੰ ਇਸ ਕੰਮ ਤੇ ਲੱਗੇ ਆ ਔਰ ਤੁਸੀਂ ਹੈਰਾਨ ਹੋਵੋਗੇ ਕੀ ਕਰੋੜਾ ਅਰਬਾ ਰੁਪਈਆ 25 30 50 ਲੱਖ ਇੱਕ ਤਰੀਕ ਦਾ ਖਰਚਦੇ ਆ ਮੇਰੀ ਜ਼ਮਾਨਤ ਕੰਚਲ ਕਰਾਉਣ ਨੂੰ ਸਿਆਸੀਕਰਨ ਕੇਸ ਤਰੀਕੇ ਨਾਲ ਹੋ ਰਿਹਾ ਤੁਹਾਨੂੰ ਪਤਾ ਮਗਰ ਔਨਰੇਬਲ ਸੁਪਰੀਮ ਕੋਰਟ ਦੇ ਇਹ ਆਰਡਰ ਚਨ ਆਫਟਰ ਹਿਅਰਿੰਗ ਹਿਅਰਿੰਗ ਲਰਨਡ ਕਾਉਂਸਲ ਫॉर द ਪਾਰਟੀਆਂ ਐਂਡ ਕੰਸੀਡਰਿੰਗ ਦ ਡਿਟੇਲ ਐਫਿਡੇਵਿਟ ਫਾਈਲਡ ਬਾਈ ਦ ਪਟੀਸ਼ਨਰ ਐਂਡ ਇਟਸ ਰਿਪਲਾਈ ਵੀ ਆਰ ਆਫ ਦ ਵਿਊ That respondent is required to join investigation. Learned senior counsel for the respondent assures that the respondent, respondent shall appear on the date so fixed by this court, whereby further investigation may be completed and the interrogation, if any, required may be done by the concerned investigating officer. again, honorable court, like the in view of the above, we direct that the respondent shall appear on 17th march, dohazar pachi at 11 a.m. at sit headquarters patiala on the said date, the investigation be completed. बड़े ध्यान ਨਾਲ ਵੇਖੋ ਹੰਦਰਬਲ ਸੁਪਰੀਮ ਕੋਰਟ ਕੀ ਕਹਿ ਰਿਹਾ ਕਿ ਕੰਪਲੀਟ ਇਨਵੈਸਟੀਗੇਸ਼ਨ ਔਰ ਉਸ ਤੋਂ ਬਾਅਦ ਇਹ ਫਰਦਰ ਇਨਟੈਰੋਗੇਸ਼ਨ ਇਸ ਰਿਕਵਾਇਰਡ ਥੇ ਰਿਸਪੌਂਡੈਂਟ ਸ਼ਲ ਅਪੀਅਰ ਔਨ ਦ ਨੈਕਸਟ ਡੇਟ ਐਟ ਦ ਸੇਮ ਟਾਈਮ ਐਂਡ ਸ਼ਲ ਕੋਆਪਰੇਟ ਇਨ ਕੰਪਲੀਸ਼ਨ ਆਫ ਦ ਇਨਵੈਸਟੀਗੇਸ਼ਨ ਮਤਲਬ ਇੱਕ ਵਾਰ ਹੀ ਨਹੀਂ ਪੰਜ ਵਾਰੀ ਮੈਂ ਧੰਨਵਾਦੀ ਆ ਕਿ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਕਿ ਭਾਈ ਇਨਵੈਸਟੀਗੇਸ਼ਨ ਕੰਪਲੀਟ ਕਰੋ ਔਰ ਅਸੀਂ ਕਿਹਾ ਸੀ ਕਿਉਂਕਿ ਮਿਸਲੀਡਿੰਗ ਫੈਕਟ ਰੱਖੇ ਗਏ ਸੀ ਆਨਰੇਬਲ ਸੁਪਰੀਮ ਕੋਰਟ ਚ ਬਾਏ ਦਾ ਗਵਰਨਮੈਂਟ ਏਜੀ ਸਾਹਿਬ ਵੱਲੋਂ ਕੀ ਇਹ ਜਵਾਬ ਨਹੀਂ ਦਿੰਦਾ ਜੀ ਦੇਖੋ ਤੁਸੀਂ ਉਹ ਚਾਰਟ ਮੰਗਾਇਓ ਜੀ ਮੇਰਾ ਤੁਸੀਂ ਇਸ ਗੱਲ ਨੂੰ ਬੇਖੂਬੀ ਜਾਣਦੇ ਕਿਉਂਕਿ ਜਿੰਨੀ ਕਵਾਰੀ ਮੈਂ ਆਉਣਾ ਉਨੀ ਕਾਰੀ ਤੁਸੀਂ ਆਉਨੇ ਮੈਨੂੰ ਜਿੰਨੀ ਵਾਰੀ ਵੀ ਸੱਦਿਆ ਔਰ ਇਹ ਚੌਥੀ ਸੈਟ ਹੋ ਗਈ ਜੀ ਮੈਂ ਹਰ ਸੈਟ ਕੋਲ ਪੇਸ਼ ਹੁੰਦਾ ਰਿਹਾ ਔਰ ਇਹ 2022 ਤੋਂ سلسلہ ਚੱਲ ਰਿਹਾ ਅਜ 2025 ਆ ਗਿਆ ਸੋ ਮੈਂ ਸ਼ੁਕਰਗੁਜ਼ਾਰ ਆ ਆਨਰੇਬਲ ਸੁਪਰੀਮ ਕੋਰਟ ਦਾ ਕਿ ਇਹਨਾਂ ਨੇ ਕਿਹਾ 17 ਵੱਧ ਤੋਂ ਵੱਧ 18 ਮਗਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰੋ ਕੰਪਲੀਟ ਔਰ ਕੰਪਲੀਟ ਕਰਕੇ ਫਿਰ ਚਲਾਨ ਪੇਸ਼ ਕਰੋ ਇਸ ਲਈ ਮੈਨੂੰ ਬੜੀ ਤਸੱਲੀ ਹੋਊਗੀ ਖੁਸ਼ੀ ਹੋਊਗੀ ਕਿ ਜੇ ਇਸ ਆਨਰੇਬਲ ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਸਰਕਾਰ ਚਿੰਨ ਬਿਨ ਪਾਲਨ ਕਰੇ ਕਿਉਂਕਿ ਜੇ ਨਹੀਂ ਕਰਦੀ ਤਾਂ ਫਿਰ ਇਹ ਅੱਗੇ ਉਹਦੇ ਚ ਲੀਗਲ ਇਮਪਲੀਕੇਸ਼ਨ ਕੀ ਹੋਊਗੀ ਸਮਾਂ ਹੁਣ ਤੇ ਦੱਸਾਂਗੇ ਮਗਰ ਮੈਂ ਇੱਕ ਚਾਰਟ ਬਣਾ ਕੇ ਲਿਆਇਆ ਤੁਸੀਂ ਵੇਖੋਗੇ ਉਦੋਂ ਸੇਟ ਹੋਰ ਸੀ ਮੈਨੂੰ 18 12 23 ਨੂੰ ਸੱਦਿਆ ਗਿਆ ਮੈਂ ਉਸ ਦਿਨ 7-8 ਘੰਟੇ ਲਾਏ ਜਦੋਂ ਦੂਜੇ ਦਫ਼ਤਰ 'ਚ ਤੁਸੀਂ ਨਾਲ ਹੀ ਆਉਂਦੇ ਸੀ ਜਦੋਂ ਚੀਨਾ ਸਾਹਿਬ ਲੋਕੋ ਨੂੰ نیچے ਕਰਨ ਮੁੜੇ ਉਸ ਤੋਂ ਬਾਅਦ 17 27 12 23 ਮੈਨੂੰ ਸੱਦਿਆ ਗਿਆ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਭਾਈ ਸ਼ਹੀਦੀ ਦਿਹਾੜੇ ਆ ਔਰ ਛੋਟੇ ਸ਼ਹਿਬਜਾਦੇ ਆ ਦਾ ਸ਼ਹੀਦੀ ਦਿਵਸ ਆ ਉਸ ਦਿਨ ਮੇਰੇ ਤੋਂ ਨਹੀਂ ਆਇਆ ਜਾਣਾ ਮੈਂ ਪਹਿਲਾਂ ਹੀ ਮਾਫੀ ਮੰਗੀ ਸੀ ਫਿਰ 30 12 23 ਨੂੰ ਮੈਂ ਫੇਰ ਅਪੀਅਰ ਹੋਇਆ ਤੁਸੀਂ ਵੀ ਮੇਰੇ ਨਾਲ ਉੱਥੇ ਸੀਗੇ ਹਾਜ਼ਰ ਉਸ ਤੋਂ ਬਾਅਦ ਉਹਨਾਂ ਦੀ ਰਿਟਾਇਰਮੈਂਟ ਤਰੀਕ ਤੇ ਵੀ ਪੇਸ਼ ਹੋਏ ਆਪਾਂ ਫਿਰ 16 1 24 ਮੈਂ ਫਿਰ ਅਪੀਅਰ ਹੋਇਆ ਫਿਰ 6 3 24 ਨੂੰ ਅਪੀਅਰ ਹੋਇਆ ਫਿਰ ਮੇਰੀ ਇੱਕ ਤਰੀਕ ਸੀ 18 6 24 ਨੂੰ ਜਦੋਂ ਆਨਰੇਬਲ ਅ ਕੋਰਟ ਸ੍ਰੀ ਅੰਮਰਸਰ ਸਾਹਿਬ ਨੇ ਜਿੱਤੇ ਮੇਰਾ ਕੇਸ ਚੱਲਦਾ ਉੱਥੇ ਕਿਹਾ ਸੀਗਾ ਕਿ ਸੰਜੀਤ ਸਿੰਘ ਵਾਲਾ ਡਿਫਾਮੇਸ਼ਨ ਕੇਸ ਕਿ ਤੁਹਾਨੂੰ ਉੱਥੇ ਹਾਜ਼ਰ ਹੋਣਾ ਪੈਣਾ ਇਸ ਲਈ ਮੈਂ ਇੱਥੇ ਨਹੀਂ ਆ ਸਕਿਆ ਸੀ ਕਿ ਕੋਈ ਕੋਰਟ ਦਾ ਆਰਡਰ ਸੀ ਉਸ ਤੋਂ ਬਾਅਦ 18 ਸਤ ਨੂੰ ਇਹਨਾਂ ਨੇ ਅਗਲੇ ਦਿਨੀ ਮੈਨੂੰ ਫੇਰ 18 ਸਤ ਨੂੰ ਫੇਰ ਸੱਦਿਆ ਅ ਮਹੀਨੇ ਮਗਰੋਂ ਔਰ ਉਸ ਦਿਨ ਵੀ ਮੇਰੀਆ ਸੀ ਜੀਐਮ ਕੋਰਟ 'ਚ ਤਾਰੀਖ ਸੀ ਇਸ ਲਈ ਮੈਂ ਨਹੀਂ ਆ ਸਕਿਆ ਫਿਰ ਇਹਨਾਂ ਨੇ ਮੈਨੂੰ 20 ਸਤ ਨੂੰ ਫੇਰ ਸੱਦ ਲਿਆ ਜਦ ਕਿ ਮੈਂ ਕਹਾ ਵੀ ਸੀ ਕਿ 23 7 ਨੂੰ ਮੇਰਾ ਸੁਪਰੀਮ ਕੋਰਟ ਚ ਕੇਸ ਲੱਗਿਆ ਸੋ ਜਿਹੜੇ 23 7 ਨੂੰ ਸੁਪਰੀਮ ਕੋਰਟ ਜਾਣਾ ਮੈਂ ਜਾ ਕੇ ਤਿਆਰੀ ਵੀ ਤਾਂ ਕਰਾਉਂਗਾ ਜਿਸੇ ਤਰ੍ਹਾਂ 30 7 ਨੂੰ ਸਦਿਆ ਉਸ ਦਿਨ ਮੇਰੀ ਤਾਰੀਖ ਸੀ ਮੈਂ ਫੇਰ ਨਹੀਂ ਆ ਸਕਿਆ 8 8 ਨੂੰ ਮੈਂ ਫੇਰ ਆਇਆ 24 ਚ ਔਰ ਅੱਜ ਮੈਂ ਫੇਰ ਆਇਆ ਓਨ ਦਾ ਡਾਇਰੈਕਸ਼ਨਸ ਆਫ ਸੁਪਰੀਮ ਕੋਰਟ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਰਕਾਰ ਵੀ ਸੁਪਰੀਮ ਕੋਰਟ ਦੀ ਡਾਇਰੈਕਸ਼ਨਸ ਨੂੰ ਇਨ ਬਿਨ ਪਾਲਣਾ ਕਰੂਗੀ ਔਰ ਕਲਕਤਾ ਕੇਸ ਇਨਵੈਸਟੀਗੇਸ਼ਨ ਨੂੰ ਕੰਪਲੀਟ ਕਰੂਗਾ ਸਰ ਕੱਲ ਕਿੰਨੇ ਕਿੰਨੇ ਵਜੇ ਬੁਲਾਇਆ ਕੋਈ ਟਾਈਮ ਨਿਸ਼ਾਨਾ ਇਹ ਤਾਂ ਕੋਰਟ ਨਹੀਂ ਰੱਖਿਆ ਹੋਇਆ ਜੀ ਸਾਨੂੰ ਇਸ ਗੱਲ ਦੀ ਤਸੱਲੀ ਆ ਦੇਖੋ ਕਿ ਕੋਰਟ ਨੇ ਅਸੀਂ ਕੋਰਟ ਨੂੰ ਇਹ ਕਿਹਾ ਮੇਰੇ ਵਕੀਲਾ ਨੇ ਕਿ ਜਨਾਬ ਟਾਈਮ ਤੇ ਸਮਾਂ ਤੁਸੀਂ ਮੁਕਰਰ ਕਰ ਦਿਓ ਅਸੀਂ ਪਹੁੰਚਾਂਗੇ ਮਗਰ ਹਾਂ ਇਹ ਗੱਲ ਜਰੂਰ ਕਹਿ ਦਿਓ ਕਿ ਇਨਵੈਸਟੀਗੇਸ਼ਨ ਕੰਪਲੀਟ ਕਰ ਦੇਣ ਕੱਲ ਮੇਕੋ ਮਜ਼ਾਕ ਨਹੀਂ ਆ ਬੇਤੀ ਸੁਣਿਓ ਬੰਤੀ ਸੁਣਿਓ ਮਜ਼ਾਕ ਨਹੀਂ ਆ 2013 ਦੇ ਕੇਸ ਹੈ ਕੇਸ ਦਾ ਕੋਟਾ ਚ ਨਿਬੜ ਗਏ ਠੀਕ ਹੈ ਜੀ ਅੱਜ 2025 ਚੜ ਗਈ ਆ ਔਰ ਮੇਰੇ ਤੇ ਜਦੋਂ 4 ADGP ਬਦਲ ਕੇ 3 DGP ਬਦਲ ਕੇ AG ਬਦਲ ਕੇ ਇੱਕ ਕੇਸ ਦਰਜ ਹੋਇਆ ਚਟੋਪਾਦਿਆ ਤੋਂ ਉਸ ਸਮੇਂ ਨੂੰ ਵੀ 4 ਸਾਲ ਬੀਤ ਗਏ 21 ਦਾ ਸੀ ਅੱਜ 25 ਚੜ ਗਈ ਆ ਸੋ ਬਟ ਆਬਵੀਅਸਲੀ ਕੋਈ ਕੇਸ ਨੂੰ ਤੁਸੀਂ ਸਿਆਸੀ ਬਦਲਾਖੋਰੀ ਕਰਕੇ ਇੰਨਾ ਲੰਮਾ ਚਿਰ ਨਹੀਂ ਕਿਸੇ ਨਾਲ ਜੋ ਕੋਈ ਫੈਕਟਸ ਹੈ ਰੱਖੋ ਕਿਉਂਕਿ ਜਦੋਂ ਮੈਨੂੰ ਜ਼ਮਾਨਤ ਵੀ ਮਿਲੀ ਸੀ ਆਨਰੇਬਲ ਹਾਈ ਕੋਰਟ ਦੇ ਡਬਲ ਬੈਂਚ ਤੋਂ ਉਦੋਂ ਵੀ ਕਹਾ ਗਿਆ ਸੀਗਾ ਆਨਰੇਬਲ ਕੋਰਟ ਦੇ ਇਹ ਰਿਕਾਰਡ ਕੀਤਾ ਕਿ ਭਾਈ देयर इज नो ਐਵਿਡੈਂਸ ਜਿਹੜਾ ਐਵਿਡੈਂਸ ਤੁਸੀਂ ਰੱਖ ਰਹੇ ਹੋ ਬਿਲਕੁਲ ਫਰੇਲ ਐ ਨਾਟ ਕ੍ਰੈਡੀਬਲ ਐ ਕੋਈ ਰਿਕਵਰੀ ਕੁਛ ਨਹੀਂ ਮਜ਼ਾਕ ਥੋੜੀਏ ਕਿ ਤੁਸੀਂ ਸਿਆਸੀ ਬਦਲਾਖੋਰੀ ਜੇ ਜੀਚੇ ਮਰਜੀ ਐਨਡੀਪੀਐਸ ਦੇ ਪਰਚੇ ਬਣਾ ਦਿਓਗੇ ਤੇ ਭੋਗ ਦਿਓਗੇ ਇਸ ਲਈ ਇਹ ਕੋਰਟ 'ਚ ਵੀ ਸੈਟਲ ਹੋਇਆ ਔਰ ਮੈਨੂੰ ਆਸ ਹੈ ਉਮੀਦ ਹੈ ਕਿ ਹੁਣ ਸਰਕਾਰ ਨੂੰ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਪੈਣੀ ਹੈ ਇੱਥੇ ਸਿਆਸਤ ਨਹੀਂ ਖੇਡ ਪਾਉਣਗੇ ਇਹੀ ਮੈਂ ਚਾਹੁੰਨਾ ਕਿ ਬੜੀ ਸਿਆਸਤ ਖੇਡ ਲਈ ਪਾਈ ਤਾਂ ਇੱਥੇ ਜਿਹੜੇ ਵੱਡੋ ਜਿਹੇ ਐਕਸ਼ਨ ਚੱਲ ਰਹੇ ਨੇ ਹੁਣ ਕਿਵੇਂ ਦੇਖ ਲਗਾਤਾਰ ਬੁਲਾਇਆ ਜਾ ਰਿਹਾ ਪਰ ਸਿੱਟਾ ਕੋਈ ਨਿਕਲ ਨਹੀਂ ਰਿਹਾ ਪ੍ਰਮਾਤਾਂ ਆਪਣੀ ਛਵੀ ਬਚਾ ਰਹੇ ਅੱਜ ਨਾ ਅੱਜ ਅੱਜ ਦੇਖੋ ਅੱਜ ਕੋਈ ਇਹ ਜੀ ਗੱਲ ਨਹੀਂ ਕਰਨ ਇਹ ਆਰਡਰ ਹੈ ਸੁਪਰੀਮ ਕੋਰਟ ਦੇ ਡਾਇਰੈਕਸ਼ਨਸ ਤੇ ਮੈਂ ਆਇਆ ਅਸੀਂ ਆਪ ਕਿਹਾ ਇਥੇ ਲਈ ਅੱਜ ਕੁਝ ਨਹੀਂ ਕਹਿਣਾ ਕੱਲ ਫੇਰ ਆਵਾਂਗੇ ਕੱਲ ਫੇਰ ਆਵਾਂਗੇ ਕੱਲ ਫੇਰ ਥੋੜੇ ਦਰਸ਼ਨ ਕਰਾਂਗੇ ਜੇ ਮੈਂ ਤਾਂ ਅੱਗੇ ਕਿਹਾ ਮੈਂ ਪਾਉ ਮੈਨੂੰ ਤਾਂ ਰਾਤ ਆਪਦੇ ਕੋਲ ਰੱਖੋ ਨਾ ਪਰ ਜਪੀਆਂ ਪਾ ਕੇ ਸੋਵਾਂਗੇ ਤੇ ਫਿਰ ਕੱਢ ਲਿਓ ਨੂੰ ਚੋੜ ਕਾ ਦੀ ਲਈ ਮਤਲਬ ਮੈਂ ਕਹਿੰਨਾ ਗੱਲ ਮੁੱਕੀ ਨਾ ਸੱਜਣ ਨਾਲ ਮੇਰੀ ਰੱਬਾ ਵੇ ਤੇਰੀ ਰਾਤ ਮੁੱਕ ਗਈ ਚੱਲ ਤਾਂ ਐਵੇਂ ਕਾਨੂੰਨ ਵਿਵਸਥਾ ਨੂੰ ਕਿਵੇਂ ਵੇਖ ਰਹੇ ਹੋ ਤੁਸੀਂ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖ ਰਹੇ ਹੋ ਆਪਦੇ ਵਿੱਚ ਲਗਾਤਾਰ ਤਮਾਕੂ ਕਾਨੂੰਨ ਵਿਵਸਥਾ ਜੀ ਟੋਟਲ ਕੋਲਾਪਸ ਹੈ ਇਹਦਾ ਫੇਲਿਅਰ ਔਰ ਮੇਰੇ ਕਿਆ ਨਹੀਂ ਕੁਝ ਵੱਧ ਫੇਲੀਅਰ ਹੋ ਜਾਣਾ ਤੁਹਾਡੇ ਸਾਹਮਣੇ ਹੈ ਜਦੋਂ ਧਾਰਮਿਕ ਥਾਨਾਂ 'ਚ Hindu Sikh ਇਕਤਾ ਨੂੰ ਉੱਥੇ ਸ਼ਰਿਆਮ ਕਹਿ ਕੇ ਵਾਰਨਿੰਗ ਦੇ ਕੇ ਉਹ ਪੰਡਿਤ ਜੀ ਨੂੰ ਕਹਾ ਗਿਆ ਸੀਗਾ ਕਿ ਤੈਨੂੰ ਟਾਰਗੇਟ ਕਰਾਂਗੇ ਘਰਤਾ ਇਹ ਤਾਂ ਸ਼ੁਕਰ ਹੈ ਭੁੱਲਰ ਸਾਹਿਬ ਨੇ ਇਹ ਨਹੀਂ ਕਹਿ ਦਿੱਤਾ ਕਿ ਟਾਇਰ ਪਾਟਿਆ ਸੀ ਜਾਂ ਰੇਡੀਏਟਰ ਪਾਟਿਆ ਕਿਉਂਕਿ ਭੁੱਲਰ ਸਾਹਿਬ ਕਹਿ ਸਕਦੇ ਆ ਮਗਰ ਜਦੋਂ ਉਹ ਵੀਡੀਓ ਸਾਹਮਣੇ ਆ ਗਈ ਕਿ ਉਹਨੇ ਕਿਵੇਂ ਪਿੰਨ ਖਿੱਚਿਆ ਤੇ ਗਰਨੇਡ ਸਿੱਟਿਆ ਇਹ ਸ਼ੁਕਰਗੁਜ਼ਾਰ ਹੈ ਮੈਂ ਸੱਚੇ ਪਾਤਸ਼ਾਹ ਦਾ ਕਿ ਉਸ ਧਾਰਮਿਕ ਸਥਾਨ ਦਾ ਅੰਦਰ ਭਾਰਤਾਂ ਨੁਕਸਾਨ ਹੋਇਆ ਅੰਦਰ ਕੁਝ ਨਹੀਂ ਨੁਕਸਾਨ ਤੋਂ ਵਿਚਾਰ ਆ ਗਿਆ ਜਾਨੀ ਮਾਲੀ ਔਰ ਇਹ ਸੈਕਿੰਡ ਥਰਡ ਇਨਸੀਡੈਂਟ ਹੈ ਜਿੱਥੇ ਹਿੰਦੂ ਭਾਈਚਾਰੇ ਨੂੰ ਟਾਰਗੇਟ ਕੀਤਾ ਗਿਆ ਇਸ ਤੋਂ ਪਹਿਲਾਂ ਜੈਨਤੀਪੁਰ ਹੋਇਆ ਔਰ ਤੁਸੀਂ ਇਹ ਵੇਖ ਲਓ 15 15 ਗਰਨੇਡ ਅਟੈਕ ਹਮਲੇ ਹੋ ਗਏ ਜਿਹਨੂੰ ਪਹਿਲਾਂ ਸਰਕਾਰ ਕਹਿੰਦੀ ਰਹੀ ਐ ਥੈਟ ਦਿਸ ਇਜ਼ ਟਾਇਰ ਪਟਿਆ ਹੈ ਇਹ ਸਿਲੰਡਰ ਪਟਿਆ ਮਤਲਬ ਤੁਹਾਡੀ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕੀਤੀ ਹੁਣ ਤਾਂ ਜਦੋਂ ਸੀਸੀਟੀਵੀ ਫੁਟੇਜ ਹੀ ਸਾਹਮਣੇ ਆ ਗਈ ਐ ਤੇ ਫੇਰ ਇਹਨਾਂ ਨੂੰ ਲਾਜਵਾਬ ਨੇ ਇਸ ਲਈ ਟੋਟਲ ਕੋਲਾਪਸ ਹੈ ਜੀ ਲਾਅ ਐਂਡ ਆਰਡਰ ਦਾ ਔਰ ਜਿਹੜੇ ਪੁਲਿਸ ਦੇ ਅਧਿਕਾਰੀ ਸਾਹਿਬਾਨ ਨੇ ਸ੍ਰੀ ਅੰਮਰਸਰ ਸਾਹਿਬ ਜੀ ਕੱਲ ਤੁਸੀਂ ਉਹ ਵੀਡੀਓ ਵੇਖ ਹੀ ਲਈ ਐ ਜਿੰਨਾ ਜ਼ੋਰ ਉਹ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਮਾਰ-ਮਾਰ ਸੰਗਤਾਂ ਨੂੰ ਮੱਥਾ ਟਿਕਾਉਣ ਤੇ ਲਾ ਰਿਹਾ ਐ ਇੰਨਾ ਹੀ ਜ਼ੋਰ ਕਿਤੇ ਭੁੱਲਰ ਸਾਹਿਬ ਲਾਅ ਐਂਡ ਆਰਡਰ ਤੇ ਦੇ ਦਨ ਧਿਆਨ ਤੇ ਮੈਂ ਸਮਝਦਾ ਜਾਨੀ ਮਾਲੀ ਨੁਕਸਾਨ ਤਾਂ ਲੋਕਾਂ ਦਾ ਬਚਾਅ ਹੋ ਸਕਦਾ ਚਾਰ ਦਿਨਾਂ 'ਚ ਚਾਰ ਇਨਸੀਡੈਂਟ ਹੋ ਗਏ ਉੱਥੇ ਜੂਲਰ ਦੇ ਪਹਿਲਾਂ ਗੋਲੀ ਮਾਰੀ ਉਹ ਬਸਾ ਬਚਿਆ ਬੰਦੂ ਗੋਲੀ ਫਸ ਗਈ ਮੈਨੂੰ ਲੱਗਦਾ ਜਾਂ ਉਹਨੂੰ ਵੱਜੀ ਨਹੀਂ ਉਸ ਤੋਂ ਅਗਲੇ ਦਿਨ ਗਰਬਾਰ ਸਾਹਿਬ 'ਚ ਕਿਵੇਂ ਉਸਨੇ ਰੋਡ ਨਾਲ ਅਟੈਕ ਕੀਤਾ ਬੰਬ ਸੈੱਟਤਾ ਔਰ ਹਟੋ ਵਾਲੇ ਨਹੀਂ ਰਹੇ ਔਰ ਸੀਐਮ ਸਾਹਿਬ ਇਤੇ ਬਾਰੇ ਕੁਝ ਕਹਿ ਨਹੀਂ ਰਹੇ ਹਾਂ ਇੱਕ ਗੱਲ ਦੀ ਵਧਾਈ ਆ ਮੇਰੇ ਮਨ ਨੂੰ ਬੜੀ ਤਸੱਲੀ ਆ ਮੈਨੂੰ ਬੜਾ ਘਾਉਮਾ ਹੁੰਦਾ ਸੀ ਕਿ ਸੀਐਮ ਨਾ ਬਦਲ ਜਨ ਸਿੱਤੇ ਸਾਡਾ ਐਡਾ ਪਿਆਰਾ ਸੱਜਣ ਉਹ ਤਾਂ ਅਗਲੇ 5 ਸਾਲ ਦਾ ਵੀ ਰਕਾਨ ਦੇ ਗਿਆ ਮੈਂ ਤਾਂ 5 ਸਾਲ ਦੀ ਵੀ ਗਰੰਟੀ ਦੇ ਗਿਆ ਅਗਲੇ ਜੀ ਉੱਥੇ ਜਦੋਂ ਕਿਸੇ ਨੂੰ ਟਕਾ ਕੇ ਠੋਕਣਾ ਹੁੰਦਾ ਨਾ ਫਿਰ ਅਹੀਂ ਕਰੀਦਾ ਹੁੰਦਾ